ਮੈਨੂੰ ਲੱਗਦਾ ਕਿ ਜਿਸ ਪਾਸੇ ਪੰਜਾਬ ਜਾ ਰਿਹਾ ਹੈ, ਪੰਜਾਬ ਨੇ ਬਹੁਤ ਸੰਤਾਪ ਭੋਗਿਆ ਹੈ। ਇੱਕ ਇਹ ਉਮੀਦਵਾਰ ਹੈ, ਐਸਾ ਉਮੀਦਵਾਰ ਹੈ, ਮੈਨੂੰ ਪਤਾ ਹੈ ਕਿ ਜਾਨਾਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ ਪੰਜਾਬ ਨੂੰ, ਕਾਂਗਰਸ ਪਾਰਟੀ ਨੇ ਸ਼ਹਾਦਤਾਂ ਦਿੱਤੀਆਂ ਤੇ ਤਦ ਹੱਸਦਾ ਵਸਦਾ ਪੰਜਾਬ ਮੁੜ ਵਾਪਸ ਲਿਆ ਕੇ ਦਿੱਤਾ। ਸਾਨੂੰ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ। ਅਸੀਂ ਹਿੰਦੁਸਤਾਨ ਦੇ ਵਾਸੀ ਹਾਂ ਔਰ ਇਹ ਫੈਸਲਾ ਤਰਨ ਤਾਰਨ ਦੇ ਲੋਕਾਂ ਨੇ ਲੈਣਾ ਪੈਣਾ ਹੈ ਕਿ ਸਾਡਾ ਜਿਹਨੂੰ ਅਸੀਂ ਵੋਟ ਪਾਉਣੇ ਹੈ, ਕੀ ਉਹ ਸਾਡੇ ਚ ਵਿਚਰੇਗਾ, ਕੰਮ ਕਰਾਏਗਾ, ਕਿ ਉਹ ਜੇਲ੍ਹ 'ਚ ਬੈਠਾ ਹੋਏਗਾ ਜਾਂ ਬਾਹਰ ਹੋਏਗਾ ਜਾਂ ਇੱਧਰ ਉੱਧਰ ਹੋਏਗਾ ਜਾਂ ਟੈਲੀਫੋਨ ਗੈਂਗਸਟਰ ਕੰਮ ਕਰਾਏਗਾ। ਇਹ ਫੈਸਲਾ ਤਰਨ ਤਾਰਨ ਦੀ ਲੋਕਾਂ ਨੇ ਇਹ ਫੈਸਲਾ ਲੈਣਾ ਕਿ ਅਸੀਂ ਚੁਣਾਵ 'ਚ ਕਿਹਨੂੰ ਵੋਟ ਪਾਉਣੀ ਹੈ।
ਤੇ ਰਾਜਾ ਵੜਿੰਗ ਇਹ ਕਹਿ ਰਿਹਾ ਕਿ ਪੰਜਾਬ ਦੇ ਅੰਦਰ ਹਿੰਦੂ ਤੇ ਸਿੱਖ ਦਾ ਡਿਸਪਿਊਟ ਕਿਉਂ ਨਹੀਂ ਪੈਂਦਾ। ਇਹ ਪੰਜਾਬ ਨੂੰ ਫਿਰ ਪਿੱਛੇ ਚਾਲੀ ਪੰਜਾਹ ਸਾਲ ਪਿੱਛੇ ਲਿਜਾਣਾ ਚਾਹੁੰਦੇ ਨੇ। ਪਹਿਲਾਂ ਵੀ ਕਾਂਗਰਸ ਨੇ ਦਿੱਲੀ ਦੇ ਕਹਿਣ ਦੇ ਉੱਪਰ ਇਹਨਾਂ ਲੀਡਰਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ ਸੀ। ਦਰਬਾਰਾ ਸਿੰਘ ਨੇ ਜਿਹੜਾ ਪਾਣੀਆਂ ਦਾ ਮੁੱਦਾ ਵਿੱਚੇ ਛੱਡ ਕੇ ਕੇਸ ਵਾਪਸ ਲਿਆ ਸੀ, ਇੰਦਰਾ ਗਾਂਧੀ ਦੇ ਕਹਿਣ ਤੇ ਲਿਆ ਸੀ। ਸੋ ਪੰਜਾਬ ਦੇ ਉਲਟਾ ਦਿੱਲੀ, ਦਿੱਲੀ ਕਿਤੇ ਨਹੀਂ ਚਾਹੁੰਦੀ ਪੰਜਾਬ ਵਸੇ। ਸੋ ਜਿਹੜਾ ਰਾਜੇ ਵੜਿੰਗ ਦਾ ਇੱਕ ਬਿਆਨ ਆ, ਬੜੀ ਡੂੰਘੀ ਸਾਜ਼ਿਸ਼ ਹੈ। ਉਹ ਜਿਹੜਾ ਖਡੂ ਉੱਥੇ ਤਰਨਤਾਰਨ ਸਾਹਿਬ ਦੀ ਸੀਟ ਹੈ, ਉਸ ਤੇ ਉਹ ਜਿਹੜੀ ਹਿੰਦੂ ਸਾਡੇ ਭਰਾਵਾਂ ਦੀ ਵੋਟ ਹੈ, ਉਹਨੂੰ ਡਿਫਰੈਂਟ ਕਰਨਾ ਚਾਹੁੰਦਾ ਹੈ। ਸੋ ਸਾਨੂੰ ਇਹ ਸੋਚਣਾ ਚਾਹੀਦਾ।
ਖਹਿਰਾ ਸਾਹਿਬ, ਦੂਜੀਆਂ ਪਾਰਟੀਆਂ ਜਿਵੇਂ ਅੰਮ੍ਰਿਤਪਾਲ ਦਾ ਇੱਕ ਹਊਆ ਪੇਸ਼ ਕਰਦੀਆਂ, ਜੇ ਭਾਈ ਅਮਰ ਸਿੰਘ ਪਾਲ ਸਿੰਘ ਬਾਹਰ ਆ ਗਏ, ਹਿੰਦੂਆਂ ਨੂੰ ਖਤਰਾ ਹੈ, ਪੰਜਾਬ ਦੇ ਭਾਈਚਾਰੇ ਨੂੰ ਅੱਗ ਲੱਗ ਜੂਗੀ। ਇਹ ਕਿਉਂ ਸਰਕਾਰਾਂ ਦੂਜੀਆਂ ਪਾਰਟੀਆਂ ਇਸ ਤਰ੍ਹਾਂ ਅੰਮ੍ਰਿਤਪਾਲ ਦਾ ਰੂਪ ਪੇਸ਼ ਕਰ ਰਹੀਆਂ?
ਨਹੀਂ, ਉਹ ਜਾਣਬੁੱਝ ਕੇ ਕਰ ਰਹੇ ਨੇ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਅੱਜ ਤੀਕਰ ਕਿਤੇ ਵੀ ਕਿਸੇ ਸਿੱਖ ਨੇ ਕਿਤੇ ਵੀ ਦੂਜੀ ਕੌਮ ਤੇ ਹਮਲਾ ਕੀਤਾ ਹੈ? ਸਾਡਾ ਰਾਜ ਰਿਹਾ ਹੈ ਸਤਾਰਾਂ ਸੌ ਪੈਂਹਠ ਤੋਂ ਲੈ ਕੇ ਤੇ ਅਠਾਰਾਂ ਸੌ ਉਣੰਜਾ ਤੱਕ ਰਿਹਾ ਹੈ। ਅਸੀਂ ਮਸਜਿਦਾਂ ਤੇ ਸੋਨਾ ਚੜਾਉਣ ਵਾਲੇ ਲੋਕ, ਅਸੀਂ ਮੰਦਰਾਂ ਤੇ ਸੋਨਾ ਚੜਾਉਣ ਵਾਲੇ, ਅਸੀਂ ਕਿਸੇ ਦੇ ਗਲਾਂ 'ਚ ਟਾਇਰ ਨਹੀਂ ਪਾਉਣੇ, ਅਸੀਂ ਕਿਸੇ ਦੇ ਧਾਰਮਿਕ ਸਥਾਨ ਤੇ ਟੈਂਕ ਨਹੀਂ ਚੜਾਉਣੇ। ਉਲਟਾ ਤੁਸੀਂ ਚੜਾਉਣੇ ਹੋ, ਟੈਂਕ ਤੁਸੀਂ ਚੜਾਓ, ਗਲਾਂ 'ਚ ਟਾਇਰ ਤੁਸੀਂ ਪਾਓ ਤੇ ਖਤਰਾ ਸਿੱਖਾਂ ਤੋਂ ਹੈ। ਸੋ ਇੱਕ ਬੜੀ ਬੇਤੁਕੀ ਗੱਲ ਹੈ। ਭਾਈ ਅੰਮ੍ਰਿਤਪਾਲ ਹੈ ਜਿਹੜਾ ਆਉਣ ਵਾਲਾ ਪੰਜਾਬ ਦਾ ਮੁੱਖ ਮੰਤਰੀ ਬਣੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਮੈਨੂੰ ਲੱਗਦਾ ਕਿ ਜਿਸ ਪਾਸੇ ਪੰਜਾਬ ਜਾ ਰਿਹਾ ਹੈ, ਪੰਜਾਬ ਨੇ ਬਹੁਤ ਸੰਤਾਪ ਭੋਗਿਆ ਹੈ। ਇੱਕ ਇਹ ਉਮੀਦਵਾਰ ਹੈ, ਐਸਾ ਉਮੀਦਵਾਰ ਹੈ, ਮੈਨੂੰ ਪਤਾ ਹੈ ਕਿ ਜਾਨਾਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ ਪੰਜਾਬ ਨੂੰ, ਕਾਂਗਰਸ ਪਾਰਟੀ ਨੇ ਸ਼ਹਾਦਤਾਂ ਦਿੱਤੀਆਂ ਤੇ ਤਦ ਹੱਸਦਾ ਵਸਦਾ ਪੰਜਾਬ ਮੁੜ ਵਾਪਸ ਲਿਆ ਕੇ ਦਿੱਤਾ। ਸਾਨੂੰ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ। ਅਸੀਂ ਹਿੰਦੁਸਤਾਨ ਦੇ ਵਾਸੀ ਹਾਂ ਔਰ ਇਹ ਫੈਸਲਾ ਤਰਨ ਤਾਰਨ ਦੇ ਲੋਕਾਂ ਨੇ ਲੈਣਾ ਪੈਣਾ ਹੈ ਕਿ ਸਾਡਾ ਜਿਹਨੂੰ ਅਸੀਂ ਵੋਟ ਪਾਉਣੇ ਹੈ, ਕੀ ਉਹ ਸਾਡੇ ਚ ਵਿਚਰੇਗਾ, ਕੰਮ ਕਰਾਏਗਾ, ਕਿ ਉਹ ਜੇਲ੍ਹ 'ਚ ਬੈਠਾ ਹੋਏਗਾ ਜਾਂ ਬਾਹਰ ਹੋਏਗਾ ਜਾਂ ਇੱਧਰ ਉੱਧਰ ਹੋਏਗਾ ਜਾਂ ਟੈਲੀਫੋਨ ਗੈਂਗਸਟਰ ਕੰਮ ਕਰਾਏਗਾ। ਇਹ ਫੈਸਲਾ ਤਰਨ ਤਾਰਨ ਦੀ ਲੋਕਾਂ ਨੇ ਇਹ ਫੈਸਲਾ ਲੈਣਾ ਕਿ ਅਸੀਂ ਚੁਣਾਵ ਕਿ ਕਿਹਨੂੰ ਵੋਟ ਪਾਉਣੀ ਹੈ।
ਤੇ ਰਾਜਾ ਵੜਿੰਗ ਇਹ ਕਹਿ ਰਿਹਾ ਕਿ ਪੰਜਾਬ ਦੇ ਅੰਦਰ ਹਿੰਦੂ ਤੇ ਸਿੱਖ ਦਾ ਡਿਸਪਿਊਟ ਕਿਉਂ ਨਹੀਂ ਪੈਂਦਾ? ਇਹ ਪੰਜਾਬ ਨੂੰ ਫਿਰ ਪਿੱਛੇ ਚਾਲੀ ਪੰਜਾਹ ਸਾਲ ਪਿੱਛੇ ਲਿਜਾਣਾ ਚਾਹੁੰਦੇ ਨੇ। ਪਹਿਲਾਂ ਵੀ ਕਾਂਗਰਸ ਨੇ ਦਿੱਲੀ ਦੇ ਕਹਿਣ ਦੇ ਉੱਪਰ ਇਹਨਾਂ ਲੀਡਰਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ ਸੀ। ਦਰਬਾਰਾ ਸਿੰਘ ਨੇ ਜਿਹੜਾ ਪਾਣੀਆਂ ਦਾ ਮੁੱਦਾ ਵਿੱਚੇ ਛੱਡ ਕੇ ਕੇਸ ਵਾਪਸ ਲਿਆ ਸੀ, ਇੰਦਰਾ ਗਾਂਧੀ ਦੇ ਕਹਿਣ ਤੇ ਲਿਆ ਸੀ। ਸੋ ਪੰਜਾਬ ਦੇ ਉਲਟਾ ਦਿੱਲੀ, ਦਿੱਲੀ ਕਿਤੇ ਨਹੀਂ ਚਾਹੁੰਦੀ ਪੰਜਾਬ ਵਸੇ। ਸੋ ਜਿਹੜਾ ਰਾਜੇ ਵੜਿੰਗ ਦਾ ਇੱਕ ਬਿਆਨ ਆ, ਬੜੀ ਡੂੰਘੀ ਸਾਜ਼ਿਸ਼ ਹੈ। ਉਹ ਜਿਹੜਾ ਖਡੂਰ ਉੱਥੇ ਤਰਨਤਾਰਨ ਸਾਹਿਬ ਦੀ ਸੀਟ ਹੈ, ਉਸ ਤੇ ਉਹ ਜਿਹੜੀ ਹਿੰਦੂ ਸਾਡੇ ਭਰਾਵਾਂ ਦੀ ਵੋਟ ਹੈ, ਉਹਨੂੰ ਡਿਫਰੈਂਟ ਕਰਨਾ ਚਾਹੁੰਦਾ ਹੈ। ਸੋ ਸਾਨੂੰ ਇਹ ਸੋਚਣਾ ਚਾਹੀਦਾ।
ਖੈਰਾ ਸਾਹਿਬ, ਦੂਜੀਆਂ ਪਾਰਟੀਆਂ ਜਿਵੇਂ ਅੰਮ੍ਰਿਤਪਾਲ ਦਾ ਇੱਕ ਹਊਆ ਪੇਸ਼ ਕਰਦੀਆਂ, ਜੇ ਭਾਈ ਅਮਰ ਸਿੰਘ ਪਾਲ ਸਿੰਘ ਬਾਹਰ ਆ ਗਏ ਹਿੰਦੂਆਂ ਨੂੰ ਖਤਰਾ ਹੈ, ਪੰਜਾਬ ਦੇ ਭਾਈਚਾਰੇ ਨੂੰ ਅੱਗ ਲੱਗ ਜੂਗੀ। ਇਹ ਕਿਉਂ ਸਰਕਾਰਾਂ ਦੂਜੀਆਂ ਪਾਰਟੀਆਂ ਇਸ ਤਰ੍ਹਾਂ ਅੰਮ੍ਰਿਤਪਾਲ ਦਾ ਰੂਪ ਪੇਸ਼ ਕਰ ਰਹੀਆਂ?
ਨਹੀਂ, ਉਹ ਜਾਣਬੁੱਝ ਕੇ ਕਰ ਰਹੇ ਨੇ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਅੱਜ ਤੀਕਰ ਕਿਤੇ ਵੀ ਕਿਸੇ ਸਿੱਖ ਨੇ ਕਿਤੇ ਵੀ ਦੂਜੀ ਕੌਮ ਤੇ ਹਮਲਾ ਕੀਤਾ ਹੈ? ਸਾਡਾ ਰਾਜ ਰਿਹਾ ਹੈ ਸਤਾਰਾਂ ਸੌ ਪੈਂਹਠ ਤੋਂ ਲੈ ਕੇ ਤੇ ਅਠਾਰਾਂ ਸੌ ਉਣੰਜਾ ਤੱਕ ਰਿਹਾ ਹੈ। ਅਸੀਂ ਮਸਜਿਦਾਂ ਤੇ ਸੋਨਾ ਚੜਾਉਣ ਵਾਲੇ ਲੋਕ, ਅਸੀਂ ਮੰਦਰਾਂ ਤੇ ਸੋਨਾ ਚੜਾਉਣ ਵਾਲੇ, ਅਸੀਂ ਕਿਸੇ ਦੇ ਗਲਾਂ 'ਚ ਟਾਇਰ ਨਹੀਂ ਪਾਉਣੇ, ਅਸੀਂ ਕਿਸੇ ਦੇ ਧਾਰਮਿਕ ਸਥਾਨ ਤੇ ਟੈਂਕ ਨਹੀਂ ਚੜਾਉਣੇ। ਉਲਟਾ ਤੁਸੀਂ ਚੜਾਉਣੇ ਹੋ, ਟੈਂਕ ਤੁਸੀਂ ਚੜਾਓ, ਗਲਾਂ 'ਚ ਟਾਇਰ ਤੁਸੀਂ ਪਾਓ ਤੇ ਖਤਰਾ ਸਿੱਖਾਂ ਤੋਂ ਹੈ। ਸੋ ਇੱਕ ਬੜੀ ਬੇਤੁਕੀ ਗੱਲ ਆ। ਭਾਈ ਅੰਮ੍ਰਿਤਪਾਲ ਹੈ ਜਿਹੜਾ ਆਉਣ ਵਾਲਾ ਪੰਜਾਬ ਦਾ ਮੁੱਖ ਮੰਤਰੀ ਬਣੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।